ਸਟੂਡੈਂਟਾਂ ਲਈ ਅਹਿਮ ਖਬਰ ਆ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਟੂਡੈਂਟ ਯੂਨੀਵਰਸਿਟੀਆਂ ਵਿੱਚ ਪੜ੍ਹਦੇ ਨੇ ਤੇ ਖਾਣ ਦੇ ਬਹੁਤ ਸ਼ੌਕੀਨ ਨੇ, ਇਹ ਖਬਰ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਵਰਸਿਟੀਆਂ ਵਿੱਚ ਬੱਚੇ ਪੜ੍ਹਦੇ ਨੇ, ਉਹ ਕੈਂਟੀਨਾਂ ਵਿੱਚ ਜਾ ਕੇ ਵੱਖਰੇ ਵੱਖਰੇ ਚਸਕੇ ਜ਼ਰੂਰ ਲਗਾਉਂਦੇ ਨੇ। ਫਾਸਟ ਫੂਡ ਖਾਣ ਦੇ ਸ਼ੌਕੀਨ ਨੇ, ਜੰਕ ਫੂਡ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ। ਉਹਨਾਂ ਲਈ ਇਹ ਖਬਰ ਬਹੁਤ ਹੀ ਅਹਿਮ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਯੂਨੀਵਰਸਿਟੀਆਂ ਦੀ ਕੈਂਟੀਨ 'ਚ ਬਰਗਰ, ਪੀਜ਼ੇ ਤੇ ਸਮੋਸੇ ਨਹੀਂ ਮਿਲਣਗੇ। ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ, ਜੰਕ ਫੂਡ ਉੱਤੇ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। U G C ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਯਾਨੀ ਕਿ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਇਹ ਅਹਿਮ ਫੈਸਲਾ ਲਿਆ ਹੈ ਕਿ ਹੁਣ ਯੂਨੀਵਰਸਿਟੀਆਂ ਦੀ ਕੈਂਟੀਨਸ ਦੇ ਵਿੱਚ ਜੰਕ ਫੂਡ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਬਰਗਰ, ਪੀਜ਼ੇ, ਸਮੋਸੇ ਤੇ ਨਿਊਡਲਸ, ਇਸ ਤਰ੍ਹਾਂ ਦੇ ਜੰਕ ਫੂਡ ਉੱਤੇ ਪਾਬੰਦੀ ਲਗਾਈ ਗਈ। ਅਜਿਹੇ ਜੰਕ ਫੂਡ ਹੁਣ ਯੂਨੀਵਰਸਿਟੀ ਦੀਆਂ ਕੈਂਟੀਨਾਂ 'ਚ ਤੁਹਾਨੂੰ ਨਹੀਂ ਖਾਣ ਨੂੰ ਮਿਲਣਗੇ। ਅਗਰ ਜੇਕਰ ਤੁਸੀਂ ਵੀ ਜੰਕ ਫੂਡ ਦੇ ਸ਼ੌਕੀਨ ਹੋ, ਜੰਕ ਫੂਡ ਖਾਣਾ ਪਸੰਦ ਕਰਦੇ ਹੋ, ਪਰ ਇਹ ਖਬਰ ਹੁਣ ਤੁਹਾਡੇ ਲਈ ਹੈ ਕਿ ਤੁਹਾਨੂੰ ਹੁਣ ਯੂਨੀਵਰਸਿਟੀਆਂ ਦੇ ਵਿੱਚ ਜੰਕ ਫੂਡ ਖਾਣ ਨੂੰ ਨਹੀਂ ਮਿਲੇਗਾ, ਉਸ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ U G C ਨੇ ਵਿਦਿਆਰਥੀਆਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਅਹਿਮ ਫੈਸਲਾ ਲਿਆ ਹੈ। ਵਿਦਿਆਰਥੀਆਂ 'ਚ ਵੱਧ ਰਹੇ ਮੋਟਾਪੇ ਨੂੰ ਲੈ ਕੇ ਚਿੰਤਾ ਜਤਾਈ ਹੈ, ਜਿਸ ਕਾਰਨ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ ਯੂਨੀਵਰਸਿਟੀ ਦੀਆਂ ਕੈਂਟੀਨਸ ਦੇ ਵਿੱਚ ਜੰਕ ਫੂਡ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪੂਰੇ ਤਰੀਕੇ ਨਾਲ ਬੰਦ ਕਰ ਦਿੱਤਾ ਗਿਆ ਹੈ ਕਿ ਕੈਂਟੀਨਾਂ ਦੇ ਵਿੱਚ ਜੰਕ ਫੂਡ ਸਟੂਡੈਂਟਸ ਨੂੰ ਨਹੀਂ ਦਿੱਤਾ ਜਾਵੇਗਾ। ਜੰਕ ਫੂਡ ਦੇ ਨਾਲ ਹੋਰ ਵੀ ਕਈ ਤਰੀਕੇ ਦੀਆਂ ਬਿਮਾਰੀਆਂ ਲੱਗਦੀਆਂ ਨੇ। ਬਰਗਰ, ਪੀਜ਼ਾ ਖਾ ਕੇ ਬੱਚਿਆਂ ਦੀ ਸਿਹਤ ਵਿੱਚ ਮੋਟਾਪਾ ਆ ਰਿਹਾ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ U G C ਨੇ ਇਹ ਅਹਿਮ ਫੈਸਲਾ ਜਾਰੀ ਕੀਤਾ ਹੈ। ਹੋਰ ਅਪਡੇਟਸ ਦੇ ਲਈ ਜੁੜੇ ਰਹੋ G K R T V ਦੇ ਨਾਲ। ਧੰਨਵਾਦ। ਸਟੂਡੈਂਟਾਂ ਲਈ ਅਹਿਮ ਖਬਰ ਆ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਟੂਡੈਂਟ ਯੂਨੀਵਰਸਿਟੀਆਂ ਵਿੱਚ ਪੜ੍ਹਦੇ ਨੇ ਤੇ ਖਾਣ ਦੇ ਬਹੁਤ ਸ਼ੌਕੀਨ ਨੇ, ਇਹ ਖਬਰ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਵਰਸਿਟੀਆਂ ਵਿੱਚ ਬੱਚੇ ਪੜ੍ਹਦੇ ਨੇ, ਉਹ ਕੈਂਟੀਨਾਂ ਵਿੱਚ ਜਾ ਕੇ ਵੱਖਰੇ ਵੱਖਰੇ ਚਸਕੇ ਜ਼ਰੂਰ ਲਗਾਉਂਦੇ ਨੇ। ਫਾਸਟ ਫੂਡ ਖਾਣ ਦੇ ਸ਼ੌਕੀਨ ਨੇ, ਜੰਕ ਫੂਡ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ। ਉਹਨਾਂ ਲਈ ਇਹ ਖਬਰ ਬਹੁਤ ਹੀ ਅਹਿਮ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਯੂਨੀਵਰਸਿਟੀਆਂ ਦੀ ਕੈਂਟੀਨ 'ਚ ਬਰਗਰ, ਪੀਜ਼ੇ ਤੇ ਸਮੋਸੇ ਨਹੀਂ ਮਿਲਣਗੇ। ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ, ਜੰਕ ਫੂਡ ਉੱਤੇ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। U G C ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਯਾਨੀ ਕਿ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਇਹ ਅਹਿਮ ਫੈਸਲਾ ਲਿਆ ਹੈ ਕਿ ਹੁਣ ਯੂਨੀਵਰਸਿਟੀਆਂ ਦੀ ਕੈਂਟੀਨਸ ਦੇ ਵਿੱਚ ਜੰਕ ਫੂਡ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਬਰਗਰ, ਪੀਜ਼ੇ, ਸਮੋਸੇ ਤੇ ਨਿਊਡਲਸ, ਇਸ ਤਰ੍ਹਾਂ ਦੇ ਜੰਕ ਫੂਡ ਉੱਤੇ ਪਾਬੰਦੀ ਲਗਾਈ ਗਈ। ਅਜਿਹੇ ਜੰਕ ਫੂਡ ਹੁਣ ਯੂਨੀਵਰਸਿਟੀ ਦੀਆਂ ਕੈਂਟੀਨਾਂ 'ਚ ਤੁਹਾਨੂੰ ਨਹੀਂ ਖਾਣ ਨੂੰ ਮਿਲਣਗੇ। ਅਗਰ ਜੇਕਰ ਤੁਸੀਂ ਵੀ ਜੰਕ ਫੂਡ ਦੇ ਸ਼ੌਕੀਨ ਹੋ, ਜੰਕ ਫੂਡ ਖਾਣਾ ਪਸੰਦ ਕਰਦੇ ਹੋ, ਪਰ ਇਹ ਖਬਰ ਹੁਣ ਤੁਹਾਡੇ ਲਈ ਹੈ ਕਿ ਤੁਹਾਨੂੰ ਹੁਣ ਯੂਨੀਵਰਸਿਟੀਆਂ ਦੇ ਵਿੱਚ ਜੰਕ ਫੂਡ ਖਾਣ ਨੂੰ ਨਹੀਂ ਮਿਲੇਗਾ, ਉਸ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ U G C ਨੇ ਵਿਦਿਆਰਥੀਆਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਅਹਿਮ ਫੈਸਲਾ ਲਿਆ ਹੈ। ਵਿਦਿਆਰਥੀਆਂ 'ਚ ਵੱਧ ਰਹੇ ਮੋਟਾਪੇ ਨੂੰ ਲੈ ਕੇ ਚਿੰਤਾ ਜਤਾਈ ਹੈ, ਜਿਸ ਕਾਰਨ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ ਯੂਨੀਵਰਸਿਟੀ ਦੀਆਂ ਕੈਂਟੀਨਸ ਦੇ ਵਿੱਚ ਜੰਕ ਫੂਡ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪੂਰੇ ਤਰੀਕੇ ਨਾਲ ਬੰਦ ਕਰ ਦਿੱਤਾ ਗਿਆ ਹੈ ਕਿ ਕੈਂਟੀਨਾਂ ਦੇ ਵਿੱਚ ਜੰਕ ਫੂਡ ਸਟੂਡੈਂਟਸ ਨੂੰ ਨਹੀਂ ਦਿੱਤਾ ਜਾਵੇਗਾ। ਜੰਕ ਫੂਡ ਦੇ ਨਾਲ ਹੋਰ ਵੀ ਕਈ ਤਰੀਕੇ ਦੀਆਂ ਬਿਮਾਰੀਆਂ ਲੱਗਦੀਆਂ ਨੇ। ਬਰਗਰ, ਪੀਜ਼ਾ ਖਾ ਕੇ ਬੱਚਿਆਂ ਦੀ ਸਿਹਤ ਵਿੱਚ ਮੋਟਾਪਾ ਆ ਰਿਹਾ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ U G C ਨੇ ਇਹ ਅਹਿਮ ਫੈਸਲਾ ਜਾਰੀ ਕੀਤਾ ਹੈ। ਹੋਰ ਅਪਡੇਟਸ ਦੇ ਲਈ ਜੁੜੇ ਰਹੋ G K R T V ਦੇ ਨਾਲ। ਧੰਨਵਾਦ।